ਸਤਿ ਸ਼੍ਰੀ ਅਕਾਲ ਜੀ ਮਾਈਸੈਲਫ ਅਨੀਸ਼ ਧਵਨ ਐਂਡ ਕੱਲ ਰਾਤ ਨੂੰ ਅਸੀਂ ਇੱਥੇ ਹਰਮੰਦਰ ਸਾਹਿਬ ਏਰੀਆ ਦੇ ਵਿੱਚ ਸਾਡਾ ਆਊਟਲੈਟ ਹੈ ਆਊਟਲੈਟ ਤੋਂ ਇਥੋਂ ਅਸੀਂ ਫ੍ਰੀ ਹੋ ਕੇ 11 11:30 ਵਜੇ ਦੇ ਅਰਾਊਂਡ ਅਸੀਂ ਆ ਵਾਪਸ ਜਾ ਰਹੀ ਸੀ ਰੈ residențial ਆਪਣੇ ਤੇ ਉਸ ਟਾਈਮ ਤੇ ਮੇਰਾ ਫੋਨ ਰੈਸਟੋਰੈਂਟ ਚ ਹੀ ਰਹਿ ਗਿਆ ਤੇ ਜਸਟ 50 ਮੀਟਰਸ ਅਵੇ ਫਰਮ ਦ ਰੈਸਟੋਰੈਂਟ ਮੈਂ ਆਪਣਾ ਫੋਨ ਲੈਣ ਲਈ ਮੈਂ ਗੱਡੀ ਖੜੀ ਕੀਤੀ ਪਹਿਲਾਂ ਤੇ ਖੜੀ ਕਰਕੇ ਮੈਂ ਆਇਆ ਜਿੱਦਾਂ ਹੀ ਫੋਨ ਪਿਕ ਕਰਕੇ ਗਿਆ ਉਥੇ ਗੱਡੀ ਸਿਗੀ ਨਹੀਂ ਤੇ ਜਦੋਂ ਪਤਾ ਚੱਲਿਆ ਕੋਈ ਆਟੋ ਵਾਲਾ ਆ ਰਿਹਾ ਸੀਗਾ ਉਹ ਕਹਿੰਦਾ ਕਿ ਜੀ ਤੁਹਾਡੀ ਗੱਡੀ ਨਾ ਇੱਕ ਲੇਡੀ ਜੋ ਸੀਗੇ ਗੱਡੀ ਚ ਮੇਰੇ ਵਾਈਫ ਸੀ ਤੇ ਬੇਟੀ ਸੀਗੇ ਉਹ ਸ਼ੋਰ ਮਚਾ ਰਿਹਾ ਹੈ ਕੋਈ ਬੰਦਾ ਸੀਗਾ ਗੱਡੀ 'ਚ ਬੈਠਾ ਬੈੱਕ ਕੇ ਉਹਨਾਂ ਨੂੰ ਭਜਾ ਕੇ ਲੈ ਗਿਆ ਤੇ ਜਦੋਂ ਫੋਨ ਕੀਤਾ ਤੇ ਫੋਨ ਬੀਜ਼ੇ ਆ ਰਿਹਾ ਸੀਗਾ ਫੋਨ ਨਹੀਂ ਪਿਕ ਕਰ ਰਿਹਾ ਸੀ ਦੋ ਤਿੰਨ ਵਾਰੀ ਟਰਾਈ ਕੀਤਾ ਤੇ ਉਹਨਾਂ ਨੇ ਦੱਸਿਆ ਵਾਈਫ ਨੇ ਕਿ ਜੋ ਬੰਦਾ ਹੈ ਉਹ ਜ਼ਬਰਦਸਤੀ ਸਾਨੂੰ ਲੈ ਗਿਆ ਹੈ ਗੱਡੀ 'ਚ ਬਿਠਾ ਕੇ ਐਂਡ ਪਹਿਲਾਂ ਉਹਨੇ ਬੱਸ ਸਟੈਂਡ ਵਾਲੇ ਏਰੀਆ 'ਚ ਲੈ ਕੇ ਗਿਆ ਫਿਰ ਉਹ ਪੈਸੇ ਦੀ ਮੰਗ ਕਰਨ ਲੱਗ ਗਿਆ ਫਿਰ ਉਸ ਤੋਂ ਬਾਅਦ ਵਾਈਫ ਨੇ ਮੇਰੇ ਲਾਈਵ ਲੋਕੇਸ਼ਨ ਸ਼ੇਅਰ ਕੀਤੀ ਮੈਨੂੰ ਤੇ ਉਹ ਜਿਹੜਾ ਤਾਰਾਂ ਵਾਲਾ ਪੁਲ ਹੈ ਇੱਥੇ ਅੰਮ੍ਰਿਤਸਰ ਦੇ ਵਿੱਚ ਉਹਦੇ ਕੋਲ ਉਹਨੇ ਖੜੀ ਕਰਤੀ ਜਾ ਕੇ ਗੱਡੀ ਤੇ ਪੈਸੇ ਮੰਗਣ ਲੱਗ ਗਿਆ ਪਲੱਸ ਜੋ ਬੇਟੀ ਸੀਗੀ ਉਹਦੇ ਉਹਨੂੰ ਵੀ ਉਹਨੇ ਹਰਟ ਕੀਤਾ ਥੋੜਾ ਤੇ ਪਲੱਸ ਜਿਹੜਾ ਹੈ ਜਦੋਂ ਉਹ ਚਾਬੀ ਮੰਗ ਰਿਆ ਸੀਗਾ ਗੱਡੀ ਦੀ ਪਲੱਸ ਬਾਕੀ ਚੀਜ਼ਾਂ ਮੰਗ ਰਿਆ ਸੀਗਾ ਤੇ ਵਾਈਫ ਨੇ ਜਿੱਦਾਂ ਬੋਲਿਆ ਕਿ ਦੂਜੀ ਸਾਈਡ ਪਈ ਹੈ ਚਾਬੀ ਤੇ ਜਿੱਦਾਂ ਉਹਦਾ ਧਿਆਨ ਗਿਆ ਨਾਲ ਦੀ ਨਾਲ ਹੀ ਵਾਈਫ ਬਾਹਰ ਆ ਗਏ ਪਲੱਸ ਬੇਟੀ ਵੀ ਉਹਨਾਂ ਨੇ ਨਾਲ ਹੀ ਬਾਹਰ ਆ ਗਈ ਤੇ ਉਹ ਬੰਦਾ ਜਿਹੜਾ ਸੀਗਾ ਉਹ ਸ਼ਾਇਦ ਨਸ਼ੇ ਉਹਨਾਂ ਕੀਤਾ ਹੋਇਆ ਸੀਗਾ ਤੇ ਉਹ ਇੱਕੋਦਮ ਵਾਈਫ ਨੂੰ ਫਿਰ ਉਹ ਬਾਹਰ ਆ ਗਏ ਉਹ ਖਿੱਚਦਾ ਪਿਆ ਸੀਗਾ ਕਿ ਗੱਡੀ 'ਚ ਬੈਠੋ ਪਰ ਉਹਨਾਂ ਨੇ ਕੋਸ਼ਿਸ਼ ਕਰਕੇ ਉਹ ਬਾਹਰ ਹੀ ਆ ਗਏ ਤੇ ਗੱਡੀ ਉਹ ਭਜਾ ਕੇ ਲੈ ਗਿਆ ਸਰ ਜਿਹੜੀ ਸਾਡੀ ਸਵਿਫਟ ਸੀਗੀ ਤੇ ਕੀ ਨੰਬਰ ਸੀ ਗੱਡੀ ਨੰਬਰ ਆਪਣਾ ਕਿੱਥੋਂ ਦੀ ਗੱਡੀ ਸੀ ਅੰਮ੍ਰਿਤਸਰ ਦੀ ਗੱਡੀ ਨੰਬਰ ਸੀ ਜਾਂ ਬਾਹਰ ਗੱਡੀ ਸਰ ਫਿਰੋਜ਼ਪੁਰ ਦੀ ਹੈ PB05AM 5843 ਹੈ Swift ਹੈ ZXI ਤੇ ਤੁਹਾਡੀ ਵਾਈਫ ਬੇਟੀ ਸੀ ਬੱਚਾ ਕਿੰਨੀ ਉਮਰ ਸੀ ਜੀ ਤੇ ਵਾਈਫ ਕਿੰਨੀ ਸਰ ਵਾਈਫ ਮੇਰੀ 30+ ਹੈ ਤੇ ਬੇਟੀ ਜਿਹੜੀ ਹੈ ਉਹ 1 ਮੰਥ 1 ਇਅਰ ਦੀ ਹੈ अराउंड 30 ਮੰਥ ਛੋਟੀ ਜੀ ਬੱਚੀ ਸੀ ਹਾਂਜੀ ਬੇਬੀ ਹੈ ਸਰ ਛੋਟੀ ਬੇਟੀ 13 ਮੰਥ ਕਰਦੇ ਤੁਹਾਨੂੰ ਜੀ ਲੱਗਦਾ ਨਹੀਂ ਕਿ ਨਾਲ ਜ਼ਿਆਦਾ ਇਤਿਹਾਦਤਾਂ ਹੁੰਦੀਆਂ ਦਰਬਾਰ ਸਾਹਿਬ ਦੇ ਏਰੀਆ ਦੇ ਵਿੱਚ ਸਰ ਇੱਕ ਡੇਢ ਸਾਲ ਹੋ ਗਿਆ ਹੈ ਅਜ ਤੱਕ ਕਦੀ ਵੀ ਇਦਾਂ ਦਾ ਇਨਸੀਡੈਂਸ ਨਹੀਂ ਹੋਇਆ ਪੰਜਾਬ ਪੁਲਿਸ ਜਿਹੜੀ ਹੈ ਜੋ ਪੁਲਿਸ ਡਿਪਾਰਟਮੈਂਟ ਹੈ ਪੂਰਾ ਆਪਣਾ ਕੰਮ ਕਰ ਰਹੀ ਹੈ ਐਂਡ ਇਵਨ ਕੱਲ ਰਾਤ ਨੂੰ ਵੀ ਜਦੋਂ ਹੀ ਜਿੱਦਾਂ ਦਾ ਜਿੱਦਾਂ ਹੀ ਪਤਾ ਚੱਲਿਆ ਟੀਮ ਨੇ ਪੂਰੀ ਸਪੋਰਟ ਕੀਤੀ ਸਾਡੀ ਪੁਲਿਸ ਟੀਮ ਨੇ ਆਈ ਹੋਪ ਕਿ ਆ ਜਲਦੀ ਤੋਂ ਜਲਦੀ ਇਨਸੀਡੈਂਟ ਜਿਹੜਾ ਹੈ ਸੋਲਵ ਹੋਏ ਜਸਟ ਵਾਂਟਿਡ ਕਿ ਅਗਰ ਆ ਹੋ ਰਿਹਾ ਥੋੜਾ ਜਿਹਾ ਸਟ੍ਰਿਕਨੈਸ ਜ਼ਿਆਦਾ ਵਧਾਈ ਜਾਏ ਇਸ ਏਰੀਆ ਦੀ ਇਵਨ ਪੂਰੇ ਅੰਮ੍ਰਿਤਸਰ ਚਈ ਅਗਰ ਇਦਾਂ ਦੀ ਵਾਰਦਾਤ ਹੋ ਰਹੀ ਹੈ ਮੈਂ ਰਿਕੁਐਸਟ ਕਰਾਂਗਾ ਕਿ ਪਲੀਜ਼ ਸਾਰਿਆਂ ਨੂੰ ਕਿ ਦੇ ਸ਼ੁੱਡ टेक केयर अपना सारे ध्यान रखना दे पंजाब पुलिस ਵੀ ਪੂਰੀ سپورਟ ਕਰ ਰਹੀ ਹੈ I होप ਕਿ ਵੀਲ ਗੈਟ ਦਾ ਜਸਟਿਸ ਐਸ ਸੂਨ ਐਸ ਪੋਸੀਬਲ ਉਹਨੇ ਸਰ ਪਹਿਲਾਂ 5000 ਬੋਲੇ ਫਿਰ ਕਹਿੰਦਾ 10000 ਦੇ ਦੋ ਤੇ ਕਹਿੰਦਾ ਮੈਂ ਲੁਧਿਆਣੇ ਤੋਂ ਆ ਰਿਹਾ ਆ ਤੇ ਮੇਰੇ ਪਿੱਛੇ ਪੁਲਿਸ ਲੱਗੀ ਹੋਈ ਹੈ ਤੇ ਕੀ ਕਹਿਣਾ ਚਾਹੁੰਦੇ ਜਿਹੜੀ ਦੇਰ ਰਾਤ ਗੱਡੀ ਖੋਈ ਹੈ ਜੀ ਇੱਕ ਮੈਂ ਕਹਿੰਦੇ ਜੀ ਸ਼ਿਸ਼ਟਾ ਬਣਾ ਤੇ ਇਥੇ ਵਪਾਰੀ ਹੈ ਉਹ ਇਥੋਂ ਜਾ ਰਹੇ ਸੀ ਉਹ ਕਾਰ ਨੂੰ ਦੀ ਸਟਾਰਟ ਛੱਡ ਕੇ ਤੇ ਵਾਪਸ ਚਲੇ ਗਏ ਸੀ ਆਪਦੇ ਉੱਤੇ ਸ਼ਾਪ 'ਚ ਉਹਨਾਂ ਦੇ ਵਾਪਸ ਆਉਂਦੇ ਨੂੰ ਇੱਕ ਲੜਕਾ ਸੀਗਾ ਉੱਥੇ ਨਾਮ ਵਾਲਾ ਉਹ ਉਥੋਂ ਕਾਰ ਨੂੰ ਲੈ ਗਿਆ ਸੀ ਉੱਥੇ ਖੋ ਕੇ ਉਹਦੇ ਬਾਰੇ ਹੁਣ ਅੱਗੇ ਵੇਰਬਾਉਲਸ ਨੂੰ ਪਤਾ ਲੱਗ ਰਿਹਾ ਹੈ ਟੈਕਨੀਕਲ ਇਨਵੈਸਟੀਗੇਸ਼ਨ ਵੀ ਚੱਲ ਰਹੀ ਹੈ ਛੇਤੀ ਫੜ ਲਿਆ ਜਾਊਗਾ ਕਾਰ ਬਰਾਬਰ ਕਰਨ ਲਈ ਇਹ ਕਿਹੜੀ ਮੰਡੀ ਚਾਉਂ ਸੀ ਸਰ ਕਹਿੰਦੇ ਕਿ ਨਾ ਮੇਰੀ ਵਾਈ ਵੀ ਵਿੱਚ ਹੀ ਬੇਟੀ ਵੀ ਵਿੱਚ ਹੀ ਹਾਂਜੀ ਦੱਸ ਰਹੇ ਜੀ ਸਰ ਦੀ ਚੀਜ਼ ਚੈੱਕ ਕੀਤਾ ਜਾਂਦਾ ਹੈ ਚੈੱਕ ਕੀਤਾ ਜਾ ਰਿਹਾ ਹੈ ਸਾਰੀ